ਕਿਵੇਂ ਹੋ ਸਾਰੇ? ਨਹਾ ਲਿਆ ਅੱਜ ਤੁਸੀਂ? ਕਿਸ ਨਾਲ ਨਹਾਤਾ? ਵਿੱਚ ਕੀ ਮਿਲਾਇਆ ਸੀ? ਤੁਸੀਂ ਸੋਚਦੇ ਹੋਵੋਗੇ ਕਿ ਡਾਕਟਰ ਤੇਰਾਂ ਕੌਰ ਮੂਰਖਾਂ ਵਾਲੇ ਸਵਾਲ ਪੁੱਛ ਰਹੀ ਹੈ ਅੱਜ, ਅੱਜ ਇਹਨੂੰ ਹੋ ਕੀ ਗਿਆ ਆ? ਹੋਇਆ ਕੁਝ ਨਹੀਂ ਜਨਾਬ, ਮੈਂ ਤਾਂ ਅਸਲ 'ਚ ਇੱਕ ਐਦਾਂ ਦਾ ਟੌਪਿਕ ਲੈ ਕੇ ਆਈ ਹਾਂ ਜੋ ਤੁਸੀਂ ਸਾਰੀ ਉਮਰ ਯਾਦ ਰੱਖੋਗੇ। ਸੁਣੋ ਫਿਰ ਧਿਆਨ ਨਾਲ। ਜੇ ਮੈਂ ਤੁਹਾਡੇ ਸਾਰਿਆਂ ਦੇ ਸਰੀਰਕ ਮਾਨਸਿਕ ਕਸ਼ਟ ਤੁਹਾਡੇ ਨਹਾਉਣ ਵਾਲੇ ਪਾਣੀ ਨਾਲ ਹੀ ਕੱਟ ਦੇਵਾਂ ਤਾਂ ਮੰਨੋਗੇ ਮੇਰੀ ਗੱਲ? ਆਓ ਫਿਰ ਵੀਡੀਓ ਨੂੰ ਅੰਤ ਤੱਕ ਦੇਖੋ। ਆਪਣੀ ਪਛਾ ਪਰੇਸ਼ਾਨੀ ਨੂੰ ਪਛਾਣਨਾ ਹੈ। ਮੈਂ ਪਹਿਲਾਂ ਨੌ ਦੋਸ਼ਾਂ ਦੀ ਗੱਲ ਕਰਨੀ ਹੈ, ਕਿਉਂਕਿ ਨੌ ਗ੍ਰਹਿ ਹੁੰਦੇ ਆ। ਆਪਣੀ ਪਰੇਸ਼ਾਨੀ ਦਾ ਲੱਛਣ ਤੁਸੀਂ ਪਛਾਣ ਲੈਣਾ। ਨਹਾਉਣ ਵਾਲੇ ਪਾਣੀ 'ਚ ਮੇਰੀ ਦੱਸੀ ਹੋਈ ਫਿਰ ਚੀਜ਼ ਮਿਲਾ ਲੈਣੀ ਹੈ। ਮੇਰੀ ਕੋਸ਼ਿਸ਼ ਹੈ ਕਿ ਮੈਂ ਤੁਹਾਡੀ ਰਸੋਈ ਦੇ ਆਲੇ ਦੁਆਲੇ ਹੀ ਰਵਾਂਗੀ ਅਤੇ ਰਸੋਈ ਵਿਚਲੀਆਂ ਚੀਜ਼ਾਂ ਹੀ ਪਾਣੀ 'ਚ ਮਿਲਾਉਣ ਨੂੰ ਕਵਾਂਗੀ। ਫਿਰ ਦੇਖ ਲਿਓ ਕਿੱਦਾਂ ਦਿਨਾਂ ਦੇ ਵਿੱਚ ਹੀ ਆਪਣੇ ਅੰਦਰ ਆਈ ਹੋਈ ਤਬਦੀਲੀ ਨੂੰ ਤੁਸੀਂ ਮਹਿਸੂਸ ਕਰੋਗੇ ਅਤੇ ਡਾਕਟਰ ਤੇਰਾਂ ਕੌਰ ਨੂੰ ਯਾਦ ਕਰੋਗੇ। ਸਮਝਦੇ ਹੋ ਕਿ ਜਲ ਸਿਰਫ ਪਾਣੀ ਨਹੀਂ ਹੁੰਦਾ, ਇਹ ਜੀਵਨ ਦੀ ਪ੍ਰਾਣ ਸ਼ਕਤੀ ਹੈ। ਜੇ ਇਹਦੇ ਵਿੱਚ ਗ੍ਰਹਿ ਤੱਤ ਮਿਲਾ ਦਿੱਤੇ ਜਾਣ ਤਾਂ ਇਹ ਸਿਰਫ ਸਰੀਰ ਨਹੀਂ, ਸਾਡਾ ਮਨ ਸਾਡੇ ਕਰਮਾਂ ਨੂੰ ਵੀ ਸ਼ੁੱਧ ਕਰ ਸਕਦਾ ਹੈ। ਵੀਡੀਓ ਦੇ ਅੰਤ 'ਚ ਮੈਂ ਇੱਕ ਅਜਿਹਾ ਵਿਰਲਾ ਉਪਾਅ ਦੱਸਣਾ ਜੋ ਘਰ ਦੀ ਨੈਗੇਟਿਵਿਟੀ ਨੂੰ ਤੁਰੰਤ ਦੂਰ ਕਰੇਗਾ। ਇਸ ਦੇ ਲਈ ਅੰਤ ਤੱਕ ਜ਼ਰੂਰ ਬਣੇ ਰਹਿਣਾ। ਬਹੁਤ ਦੁਰਲਭ ਉਪਾਅ ਆ ਜਿਹੜਾ ਲਾਸਟ ਵਿੱਚ ਮੈਂ ਦੱਸਣਾ। ਦੇਖੋ, ਨੌ ਦੋਸ਼ ਦੱਸਣ ਲੱਗੀ, ਨੌ ਗ੍ਰਹਿਾਂ ਨਾਲ ਜੁੜੇ ਹੋਏ। ਜੇ ਇਹਨਾਂ ਵਿੱਚੋਂ ਦੱਸੇ ਹੋਏ ਲੱਛਣ ਜਿਸ ਗ੍ਰਹਿ ਦੇ ਬਾਰੇ 'ਚ ਤੁਸੀਂ ਸੁਣੋਗੇ, ਉਹ ਦੋਸ਼ ਦੇ ਲੱਛਣ ਸੁਣਦਿਆਂ ਹੀ ਤੁਹਾਨੂੰ ਪਤਾ ਲੱਗ ਜਾਣਾ ਕਿ ਮੇਰੇ ਅੰਦਰ ਇਸ ਗ੍ਰਹਿ ਦਾ ਵਿਗਾੜ ਹੈ। ਤੁਸੀਂ ਉਹ ਚੀਜ਼ ਪਾ ਕੇ ਪਾਣੀ ਨਾਲ ਬੇਫਿਕਰ ਹੋ ਕੇ ਨਹਾ ਲੈਣਾ, ਹੌਲੀ ਹੌਲੀ ਫਰਕ ਆਏਗਾ। ਹਫ਼ਤੇ ਦੇ ਵਿੱਚ ਤੁਹਾਨੂੰ ਮਹਿਸੂਸ ਹੋਏਗਾ ਕਿ ਹਾਂ, ਤੁਸੀਂ ਮੱਚ ਬੈਟਰ ਹੋ ਗਏ ਹੋ ਪਹਿਲਾਂ ਨਾਲੋਂ। ਸੋ ਪਹਿਲਾ ਦੋਸ਼ ਹੈ ਸੂਰਜ ਦਾ। ਸੂਰਜ ਦੋਸ਼ ਜੇ ਕਿਸੇ ਨੂੰ ਵੀ ਹੋ ਜਾਏ ਤਾਂ ਆਤਮ ਵਿਸ਼ਵਾਸ 'ਚ ਕਮੀ ਆ ਜਾਂਦੀ ਆ, ਅਧਿਕਾਰੀਆਂ ਦੇ ਨਾਲ ਟਕਰਾਅ ਹੁੰਦਾ ਹੈ ਪਬਲਿਕ ਪਲੇਸਿਸ ਵਿੱਚ ਜਿੱਥੇ ਤੁਸੀਂ ਜੌਬ ਕਰ ਰਹੇ ਹੋ, ਚਾਹੇ ਪ੍ਰਾਈਵੇਟ ਸੈਕਟਰ ਆ ਚਾਹੇ ਸਰਕਾਰੀ ਸੈਕਟਰ ਆ, ਅਤੇ ਮਾਨ ਸਨਮਾਨ ਲਗਾਤਾਰ ਘਟਦਾ ਜਾਂਦਾ ਹੈ। ਕਹਿ ਲਓ ਪੰਜਾਬੀ 'ਚ ਕੋਈ ਤੁਹਾਨੂੰ ਟਿੱਚ ਨਹੀਂ ਜਾਣਦਾ। ਫਿਰ ਸੂਰਜ ਦੋਸ਼ ਬਣਦਾ। ਸੂਰਜ ਕਿਉਂਕਿ ਅੱਗ ਤੱਤ ਨਾਲ ਜੁੜਿਆ ਆ, ਇਹ ਆਤਮ ਵਿਸ਼ਵਾਸ ਤੇ ਜੀਵਨ ਦੀ ਰੌਸ਼ਨੀ ਦਿੰਦਾ ਹੈ। ਤੇ ਜੇ ਇਹਦੇ 'ਚ ਕਮੀ ਆ ਗਈ, ਸਮਝ ਲਓ ਤੁਹਾਡਾ ਨੁਕਸਾਨ ਹੋ ਰਿਹਾ। ਤੁਹਾਨੂੰ ਸੂਰਜ ਦੇਵਤਾ ਨੂੰ ਮਨਾਉਣਾ ਪੈਣਾ ਹੈ। ਨਹਾਉਣ ਲੱਗੇ ਹੋ, ਚੇਤੇ ਰੱਖਣਾ, ਜਾਂ ਆਪਣੇ ਬਾਥਰੂਮ 'ਚ ਜੇ ਪੰਜ ਮੈਂਬਰ ਆ ਤੇ ਪੰਜ ਡੱਬੀਆਂ 'ਤੇ ਆਪਣਾ ਆਪਣਾ ਨਾਮ ਲਿਖ ਲਿਓ, ਇਹ 'ਚ ਮੇਰਾ ਸਮਾਨ ਹੈ, ਇਹ 'ਚ ਮੇਰਾ ਸਮਾਨ ਹੈ। ਪਾਣੀ ਦੀ ਬਾਲਟੀ 'ਚ ਉਹਨੂੰ ਸਿੱਟਣਾ ਅਤੇ ਤੁਸੀਂ ਇਸ਼ਨਾਨ ਕਰਨਾ।
ਤੁਸੀਂ ਕੀ ਪਾਓਗੇ? ਲਾਲ ਚੰਦਨ ਨਹੀਂ ਮਿਲਿਆ, ਗੁਲਾਬ ਦੀਆਂ ਪੰਖੜੀਆਂ ਨਹਾਉਣ ਦੇ ਪਾਣੀ 'ਚ ਮਿਲਾ ਲਓ, aura ਚਮਕ ਜਾਏਗੀ। aura ਜਾਣਦੇ ਹੋ? ਜਿਹਦੀ aura ਚਮਕ ਗਈ ਉਸ ਨੂੰ ਕੀ ਚਾਹੀਦਾ? ਦੇਖੋ, ਮੈਂ ਦੋ ਦੋ ਆਪਸ਼ਨਾਂ ਦੇਣੀਆਂ। ਕਈ ਵਾਰੀ ਸਾਡੀ ਜੇਬ ਅਲਾਉ ਨਹੀਂ ਕਰਦੀ, ਅਸੀਂ ਸਧਾਰਨ ਇਨਸਾਨ ਹੁੰਦੇ ਹਾਂ, ਸਾਡਾ ਪੈਸਾ ਸਾਡੇ ਕੋਲ ਓਨੀ ਮਾਤਰਾ 'ਚ ਨਹੀਂ ਹੈ ਕਿ ਅਸੀਂ ਇਹੋ ਜਿਹੀਆਂ ਚੀਜ਼ਾਂ ਖਰੀਦ ਕੇ ਮਹਿੰਗੇ ਭਾਅ ਬਾਜ਼ਾਰ ਤੋਂ ਪਾਣੀ 'ਚ ਮਿਲਾ ਕੇ ਰੋਜ਼ਾਨਾ ਇਸ਼ਨਾਨ ਕਰੀਏ। ਇਸ ਲਈ ਮੈਂ ਹਰੇਕ ਤਬਕੇ ਦਾ ਧਿਆਨ ਰੱਖਿਆ। ਮੇਰੇ ਲਈ ਤਾਂ ਤੁਸੀਂ ਸਾਰੇ ਅਮੀਰ ਹੋ, ਬਹੁਤ ਜ਼ਿਆਦਾ, ਸਭ ਬਰਾਬਰ ਹੋ, ਚੜ੍ਹਦੀ ਕਲਾ 'ਚੋਂ, ਪਰ ਮੈਂ ਆਪਸ਼ਨਾਂ ਬਹੁਤ ਦੇਵਾਂਗੀ। ਤੁਸੀਂ ਜਿਹੜੀ ਚੀਜ਼ ਲਿਆ ਕੇ ਬਾਲਟੀ 'ਚ ਪਾ ਸਕਦੇ ਹੋ ਨਹਾਉਣ ਵਾਲੇ ਪਾਣੀ ਦੀ, ਤਾਂ ਪਾ ਲਓ, ਨਹਾ ਲਓ। ਜੇ ਨਹੀਂ ਆ ਤਾਂ ਤੁਸੀਂ ਗੁੜ ਦੀ ਡੱਬੇ 'ਚੋਂ ਇੱਕ ਡਲੀ ਕੱਢਣੀ ਹੈ ਜਾਂ ਫਿਰ ਕੁਝ ਬੂੰਦਾਂ ਸੂਰਜਮੁਖੀ ਦੇ ਤੇਲ ਦੀਆਂ ਪਾ ਲਓ। ਇੱਕ ਡਰੋਪ ਬਹੁਤ ਆ, ਦੋ ਡਰੋਪ ਬਹੁਤ ਆ। ਤੁਸੀਂ ਦੇਖੋਗੇ ਐਨਰਜੀ ਬੈਲੈਂਸ ਕਿੱਦਾਂ ਬਣਨਾ ਸ਼ੁਰੂ ਹੋ ਜਾਏਗਾ। ਦੂਸਰਾ ਹੈ ਚੰਦਰ ਦੋਸ਼। ਜੇ ਚੰਦਰ ਦੋਸ਼ ਹੈ ਕਿਸੇ ਦੇ ਜੀਵਨ 'ਚ ਤਾਂ ਮਨ ਅਸ਼ਾਂਤ ਰਹਿੰਦਾ, ਨੀਂਦ ਨਹੀਂ ਆਉਂਦੀ ਤੇ ਮਨੁੱਖ ਛੋਟੀ ਹੋਈ ਗੱਲ ਹੁੰਦੀ ਨਹੀਂ, ਛੋਟੇ ਬੱਚਿਆਂ ਵਾਂਗ ਟੁੱਟ ਕੇ ਬਹਿ ਜਾਂਦਾ, ਖੰਡਿਤ ਹੋ ਜਾਂਦਾ, ਰੋਂਦੂ ਬਣ ਜਾਂਦਾ। ਅਸਲ 'ਚ ਚੰਦਰ ਜਲ ਤੱਤ ਦਾ ਸੁਆਮੀ ਆ, ਇਹ ਮਨ ਦੀ ਸ਼ਾਂਤੀ ਤੇ ਮਮਤਾ ਨਾਲ ਜੁੜਿਆ ਹੋਇਆ। ਜਦੋਂ ਇਹਦੇ 'ਚ ਨੁਕਸ ਹੋ ਜਾਏ ਤਾਂ ਉਪਰੋਕਤ ਦੱਸੇ ਲੱਛਣ ਤੁਹਾਡੇ ਜੀਵਨ 'ਚ ਪੈਦਾ ਹੋ ਜਾਂਦੇ ਆ। ਸਾਥੀਓ, ਇੱਕ ਗੱਲ ਹੋਰ ਆ, ਮੈਂ ਦਾਅਵੇ ਨਾਲ ਕਹਿ ਸਕਦੀ ਹਾਂ ਕਿ ਤੁਸੀਂ ਜਿਉਂ-ਜਿਉਂ ਇਸ ਵੀਡੀਓ ਨੂੰ ਦੇਖਣਾ ਸੁਣਨਾ, ਤੁਹਾਨੂੰ ਲੱਗਣਾ ਮੈਨੂੰ ਆ ਵੀ ਆ, ਮੈਨੂੰ ਆ ਵੀ ਆ, ਮੈਨੂੰ ਆ ਵੀ ਆ। ਪਲੀਜ਼ ਡਿਫਰੈਂਸ਼ੀਏਟ ਕਰਿਓ, ਕਨਫਿਊਜ਼ਨ ਨਾ ਹੋਵੇ। ਸਾਰੀਆਂ ਚੀਜ਼ਾਂ ਲੱਗਣ ਲੱਗ ਪੈਣਾ ਮੈਨੂੰ ਆ ਵੀ ਆ, ਮੈਨੂੰ ਆ ਵੀ ਆ, ਪਰ ਨਹੀਂ, ਸੋਚ ਕੇ ਇਹ ਫੈਸਲਾ ਤੁਸੀਂ ਲੈਣਾ ਕਿ ਤੁਹਾਨੂੰ ਕਿਹੜਾ ਦੋਸ਼ ਆ। ਮੈਂ ਤਾਂ ਸਾਰਿਆਂ ਲਈ ਗੱਲ ਕਰਨੀ ਹੈ ਨਾ। ਸੋ ਅੱਗੇ ਆ ਗਿਆ ਮੰਗਲ ਦੋਸ਼। ਉਹ ਚੰਦਰ ਦੋਸ਼ ਵਾਲੇ ਲਈ ਜਿਹੜਾ ਉਪਾਅ ਹੈ ਉਹ ਰਹਿ ਗਿਆ, ਸੁਣ ਲਓ। ਤੁਸੀਂ ਦੁੱਧ ਦੀਆਂ ਕੁਝ ਬੂੰਦਾਂ ਜਾਂ ਕੇਸਰ ਦੀ ਇੱਕ ਤੁਰੀ ਮਿਲਾ ਕੇ ਇਸ਼ਨਾਨ ਕਰਨਾ, ਮਨ ਸ਼ਾਂਤ ਰਹੇਗਾ। ਤੇ ਜੇ ਕੇਸਰ ਨਹੀਂ ਮਿਲਿਆ, ਮਹਿੰਗੇ ਭਾਅ ਮਿਲਦਾ, ਤਾਂ ਕੁਝ ਬੂੰਦਾਂ ਚੰਦਨ ਜਾਂ ਗੁਲਾਬ ਜਲ ਦੀਆਂ ਪਾ ਲਓ, ਚਿੱਤ ਸੁਖੀ ਰਹੇਗਾ। ਮੰਗਲ ਦੋਸ਼ ਵੇਲੇ ਜੇ ਮੰਗਲ ਦੋਸ਼ ਹੈਗਾ ਤਾਂ ਗੁੱਸਾ, ਹਿੰਸਕ ਸੋਚ, ਮਰ ਜਾਵਾਂ ਜਾਂ ਮਾਰ ਦੇਵਾਂ, ਤੇ ਪਰਿਵਾਰਕ ਟਕਰਾਅ ਵਧਿਆ ਹੀ ਰਹਿੰਦਾ। ਕਿਉਂ? ਕਿਉਂਕਿ ਮੰਗਲ ਅੱਗ ਤੱਤ ਦਾ ਯੋਧਾ ਹੈ। ਇਹਦਾ ਦੋਸ਼ ਜੇ ਕਿਸੇ 'ਚ ਪੈਦਾ ਹੋ ਜਾਏ ਜੀਵਨ 'ਚ ਤਾਂ ਗੁੱਸਾ, ਟਕਰਾਅ ਹਰ ਵੇਲੇ ਰਹਿਣਾ। ਤੁਸੀਂ ਕੀ ਕਰੋਗੇ? ਨਹਾਉਣ ਵੇਲੇ ਹਰ ਰੋਜ਼ ਰੂਟੀਨ 'ਚ ਗੁੜ ਮਿਲਾ ਕੇ ਨਹਾਉਣ ਵਾਲਾ ਪਾਣੀ ਬਣਾ ਲਓ, ਮੰਗਲ ਦਾ ਹੰਕਾਰ ਸ਼ਾਂਤ ਹੋ ਜਾਊਗਾ। ਜੇ ਗੁੜ ਨਹੀਂ ਆ ਤਾਂ ਕੁਝ ਬੂੰਦਾਂ ਹੋਲੀ ਵਾਟਰ, ਗੰਗਾ ਜਲ ਰੋਜ਼ ਮਿਲਾ ਲਓ, ਹੋਲੀ ਵਾਟਰ ਪਾ ਲਓ, ਕੋਈ ਵੀ ਕਿਸੇ ਅੰਮ੍ਰਿਤ ਸਰੋਵਰ ਦਾ, ਸਰੀਰ ਦੇ ਵਿੱਚੋਂ ਗੁੱਸਾ ਮਾਈਨਸ ਹੋ ਜਾਏਗਾ। ਤੁਸੀਂ ਆਪਣੇ ਅੰਦਰ ਤਬਦੀਲੀ ਦੇਖੋਗੇ। ਡਾਕਟਰ ਤੇਰਾਂ ਕੌਰ ਨੂੰ ਕਮੈਂਟ ਕਰਕੇ ਦੱਸੋਗੇ ਕਿ ਸਾਨੂੰ ਜੀ ਫਲਾਨੀ ਵੀਡੀਓ ਦੇਖੀ ਸੀ ਜਿਸ ਵਿੱਚ ਤੁਸੀਂ ਨੌ ਗ੍ਰਹਿ, ਨੌ ਉਹਨਾਂ ਦੇ ਕੁਪਿਤ ਹੋਣ ਨਾਲ ਪੈਦਾ ਹੋਏ ਦੋਸ਼ ਲੱਛਣ ਦੱਸੇ ਤੇ ਪਾਣੀ 'ਚ ਕੀ ਪਾਇਆ ਜਾਏ, ਤੰਦਰੁਸਤ ਹੋ ਜਾਓ ਇਸ਼ਨਾਨ ਕਰਕੇ, ਚੜ੍ਹਦੀ ਕਲਾ 'ਚ ਹੋ ਜਾਓ। ਹੂੰ ਬੁੱਧ ਦੋਸ਼ ਹੋਵੇ ਤਾਂ ਸੋਚ 'ਚ ਗੜਬੜ ਆ ਜਾਂਦੀ ਹੈ, ਬੋਲਣ 'ਚ ਗਲਤਫਹਿਮੀਆਂ ਪੈਦਾ ਹੁੰਦੀਆਂ, ਜੀਭ ਡਗਮਗਾਉਂਦੀ ਹੈ, ਥਥਲਾਉਂਦੀ ਹੈ, ਤੁਹਾਡਾ ਉਚਾਰਨ ਸ਼ੁੱਧ ਨਹੀਂ ਰਹਿੰਦਾ, ਆਰਥਿਕ ਫੈਸਲੇ ਤੁਹਾਡੇ ਗਲਤ ਹੋ ਸਕਦੇ ਆ। ਕਿਉਂ? ਕਿਉਂਕਿ ਬੁੱਧ ਵਾਯੂ ਤੱਤ ਨਾਲ ਜੁੜਿਆ, ਇਹ ਵਚਨ ਤੇ ਸੋਚ ਦਾ ਗ੍ਰਹਿ ਆ। ਨਹਾਉਣ ਵੇਲੇ ਤੁਸੀਂ ਤੁਲਸੀ ਦੇ ਪੱਤੇ ਇੱਕ ਦੋ ਪਾ ਲਓ ਧੋ ਕੇ, ਹਰੀ ਇਲਾਇਚੀ ਪਾਣੀ 'ਚ ਮਿਲਾ ਲਓ, ਇਸ਼ਨਾਨ ਕਰ ਲਓ, ਵਾਕ ਸ਼ਕਤੀ ਠੀਕ ਹੋਏਗੀ। ਜੇ ਇਹ ਵੀ ਨਹੀਂ ਹੈ ਤਾਂ ਕੁਝ ਬੂੰਦਾਂ ਪੁਦੀਨੇ ਦੇ ਸੱਤ ਦੀਆਂ, ਸਸਤਾ ਮਿਲ ਜਾਂਦਾ, ਸੱਤ ਪੁਦੀਨਾ ਮਿਲ ਜਾਂਦਾ, ਇੱਕ ਬੂੰਦ ਪਾਉਣੀ ਹੈ, ਮਨ ਚੁਸਤ ਤੇ ਤਰੋਤਾਜ਼ਾ ਰਹੇਗਾ। ਮੈਂ ਦੇਖਣਾ ਚਾਹਾਂਗੀ ਕਿ ਸੱਚਮੁੱਚ ਤੁਸੀਂ ਆਪਣੇ ਵਾਸ਼ਰੂਮਸ ਵਿੱਚ ਨਹਾਉਣ ਵਾਲੇ ਹਿੱਸੇ 'ਚ ਆਪਣੀਆਂ ਇਹ ਚੀਜ਼ਾਂ ਰੱਖ ਲਈਆਂ। ਜੇ ਗੁਰੂ ਦੋਸ਼ ਆ, ਜੁਪੀਟਰ ਆ ਗਿਆ, ਜੇ ਗੁਰੂ ਦੋਸ਼ ਆ ਤਾਂ ਵਿਸ਼ਵਾਸ ਘਟੇਗਾ, ਐਜੂਕੇਸ਼ਨ 'ਚ ਤੁਸੀਂ ਲਗਾਤਾਰ ਤੁਹਾਡਾ ਗ੍ਰਾਫ ਜਿਹੜਾ ਅੰਕਾਂ ਦਾ ਉਹ ਡਗਮਗਾਏਗਾ, ਪੜ੍ਹਾਈ 'ਚ ਰੁਕਾਵਟਾਂ ਆ ਜਾਣੀਆਂ, ਚੰਗੇ ਭਲੇ ਗੱਲਾਂ ਚੱਲਦੀਆਂ ਅੜਚਣਾਂ ਆਉਣਗੀਆਂ, ਧਾਰਮਿਕ ਰੁਝਾਨ ਕਮਜ਼ੋਰ ਹੋ ਜਾਏਗਾ, ਧਰਮ ਕਰਮ ਵੱਲ ਧਿਆਨ ਨਹੀਂ, ਹੋਰ ਹੋਰ ਪਾਸੇ ਭਟਕੇਗਾ ਮਨ, ਕਿਉਂਕਿ ਗੁਰੂ ਆਕਾਸ਼ ਤੱਤ ਦਾ ਗਿਆਨੀ ਗ੍ਰਹਿ ਆ। ਤੁਸੀਂ ਨਹਾਉਣ ਵੇਲੇ ਹਲਦੀ ਜਾਂ ਬੇਸਨ ਚੁਟਕੀ ਪਾ ਕੇ ਮਿਲਾ ਲਓ, ਨਹਾਓ, ਗਿਆਨ ਤੇ ਭਾਗ ਤੁਹਾਡੀ ਕਿਸਮਤ ਜਾਗੇਗੀ। ਜੇ ਇਹ ਵੀ ਨਹੀਂ ਕਰ ਸਕਦੇ ਤਾਂ ਪੀਲਾ ਕੱਪੜਾ ਘਰਾਂ 'ਚ ਹੁੰਦਾ ਹੀ ਆ, ਪੀਲੇ ਪਟਕੇ ਇੱਕ ਰੁਮਾਲ ਟਾਈਪ ਕੱਪੜਾ ਉਨੇ ਕੁ ਸਾਈਜ਼ ਦਾ ਕੱਟ ਲਓ, ਹਰ ਰੋਜ਼ ਬਾਲਟੀ 'ਚ ਸਿੱਟਿਆ, ਗਿੱਲੇ ਨਾਲ ਜਿੱਥੇ ਸਾਬਣ ਲਾਇਆ ਨਾ ਉਹਦੇ ਨਾਲ ਹੀ ਆਪਣੇ ਪਿੰਡੇ ਨੂੰ ਮਲਣਾ, ਜਾਂ ਪਾਣੀ 'ਚ ਸਿੱਟ ਲਓ ਬਾਲਟੀ 'ਚ ਅਤੇ ਉਸ ਪਾਣੀ ਨੂੰ ਨਹਾਉਣ ਤੋਂ ਦਸ ਮਿੰਟ ਪਹਿਲਾਂ ਉਸ ਪੀਲੇ ਕੱਪੜੇ ਨੂੰ ਸਿੱਟ ਦਿੱਤਾ ਪਾਣੀ 'ਚ, ਬਾਲਟੀ 'ਚ, ਉਹਨਾਂ ਇਸ਼ਨਾਨ ਕਰੋ, ਗੁਰੂ ਦੀ ਕਿਰਪਾ ਮਿਲੇਗੀ। ਸ਼ਨੀ ਦੋਸ਼ ਬਹੁਤ ਜਣਿਆਂ 'ਚ, ਸੈਟਰਨ ਦੋਸ਼ ਆ। ਜੇ ਸ਼ਨੀ ਦੋਸ਼ ਆ ਤਾਂ ਜੀਵਨ 'ਚ ਰੁਕਾਵਟਾਂ ਬਹੁਤ ਆਉਂਦੀਆਂ, ਪੈਸੇ ਪੱਖੋਂ ਆਰਥਿਕ ਤੰਗੀ ਰਹਿੰਦੀ ਹੈ ਅਤੇ ਮਨੁੱਖੀ ਹਾਰ, ਹਰ ਵੇਲੇ ਹਾਰ ਗਿਆ ਮੈਂ, ਹਾਰ ਗਿਆ, ਥੱਕ ਗਿਆ, ਰਹਿ ਗਿਆ, ਆਪਣੇ ਆਪ ਨੂੰ ਨਿੰਦੀ ਜਾਣਾ। ਸੋ ਮਨੁੱਖੀ ਹਾਰ ਮਨੋਭਾਵ ਆਉਂਦੇ ਰਹਿੰਦੇ ਆ। ਸ਼ਨੀ ਧਰਤੀ ਤੱਤ ਨਾਲ ਜੁੜਿਆ ਤਾਂ ਇਹ ਕਰਮਾਂ ਦਾ ਨਿਆਂਕਾਰੀ ਹੈ, ਕਰਮਾਂ ਦਾ ਗ੍ਰਹਿ ਆ। ਕਰਮ ਚੰਗੇ ਆ, ਸ਼ਨੀ ਕਦੀ ਕੁਛ ਨਹੀਂ ਕਹਿੰਦਾ ਕਿਸੇ ਨੂੰ ਵੀ, ਕਿਉਂਕਿ ਤੁਹਾਡੇ ਚੰਗੇ ਕਰਮਾਂ ਦਾ ਫਲ ਤੁਹਾਨੂੰ ਦੁੱਗਣਾ ਤਿੱਗਣਾ ਹੋ ਕੇ ਮਿਲਦਾ ਹੈ। ਤੁਸੀਂ ਨਹਾਉਣ ਵੇਲੇ ਕਾਲੇ ਤਿਲ ਚੁਟਕੀ ਮਾਤਰ ਜਾਂ ਨਿੰਮ ਦੇ ਥੋੜ੍ਹੇ ਪੱਤੇ, ਡੇਕਦੇ ਨਹੀਂ ਮੈਂ ਕਿਹਾ, ਨਿੰਮ ਦੇ ਪੱਤੇ ਪਾਣੀ 'ਚ ਪਾ ਕੇ ਨਹਾਉਣਾ, ਨੈਗੇਟਿਵਿਟੀ ਦੂਰ ਹੋ ਜਾਊਗੀ। ਜੇ ਇਹ ਵੀ ਉਪਲਬਧ ਨਹੀਂ ਹੈ ਤਾਂ ਸਿਰਫ ਇੱਕ ਕਾਲੇ ਰੰਗ ਦਾ ਕੱਪੜਾ ਬਾਲਟੀ 'ਚ ਸਿੱਟੋ ਜਾਂ ਗਿੱਲਾ ਕਰੀ ਜਾਓ ਅਤੇ ਪਿੰਡੇ ਨੂੰ ਰਗੜੋ, ਕਾਲੇ ਰੰਗ ਦਾ ਕੱਪੜਾ ਪਿੰਡਾ ਰਗੜ ਕੇ ਇਸ਼ਨਾਨ ਕਰ ਲਓ, ਸ਼ਨੀ ਦੇ ਕਰਮ ਹਲਕੇ ਹੋ ਜਾਣੇ ਆ।
ਜੇ ਕਿਸੇ ਦੇ ਜੀਵਨ 'ਚ ਸ਼ੁੱਕਰ ਦੋਸ਼ ਚੱਲ ਰਿਹਾ, ਵੀਨਸ ਸ਼ੁੱਕਰ ਦੋਸ਼ ਹੈ, ਤਾਂ ਪ੍ਰੇਮ ਸੰਬੰਧ ਕਮਜ਼ੋਰ ਹੋ ਜਾਣੇ ਆ, ਰਿਸ਼ਤੇ ਬਣੇ ਹੋਏ ਖਤਮ ਹੋਈ ਜਾਣੇ ਆ, ਲੋਕਾਂ ਦੀਆਂ ਨਾਰਾਜ਼ਗੀਆਂ ਵੱਧ ਜਾਣੀਆਂ, ਆਕਰਸ਼ਣ ਘੱਟ ਜਾਣਾ, ਪੈਸਾ ਘੱਟ ਜਾਣਾ। ਸ਼ੁੱਕਰ ਕਿਉਂਕਿ ਜਲ ਤੇ ਪ੍ਰੇਮ ਤੱਤ ਨਾਲ ਸੰਬੰਧਿਤ ਗ੍ਰਹਿ ਹੈ। ਤੁਸੀਂ ਕੀ ਕਰਨਾ, ਗੁਲਾਬ ਜਲ ਜਾਂ ਦੁੱਧ ਪਾਣੀ 'ਚ ਮਿਲਾ ਲਓ, ਇੱਕ ਇੱਕ ਚੀਜ਼, ਸਿਰਫ ਇੱਕ ਚੀਜ਼ ਐਟ ਅ ਟਾਈਮ, ਦੋ ਦੋ ਨਹੀਂ ਕਲੈਸ਼ ਕਰਨੀਆਂ, ਆਕਰਸ਼ਣ ਤੇ ਸੁੰਦਰਤਾ ਵੱਧ ਜਾਣੀ ਹੈ। ਜੇ ਇਹ ਨਹੀਂ ਉਪਲਬਧ ਤਾਂ ਚੌਲ ਦੇ ਕੁਝ ਦਾਣੇ ਪਾਣੀ 'ਚ ਪਾ ਲਓ, ਦੋ ਤਿੰਨ ਦਾਣੇ ਸਿੱਟੋ, ਗੱਲ ਬਣ ਗਈ। ਛੇ ਦਾਣੇ ਸਿੱਟ ਲਓ ਸ਼ੁੱਕਰ ਦੇ, ਛੇ ਦਾਣੇ ਬਹੁਤ ਆ, aura ਚਮਕੇਗੀ, ਗਰੋ ਗਲੋ ਚਿਹਰੇ 'ਤੇ ਆ ਜਾਏਗਾ, ਲੋਕ ਪੁੱਛਣਗੇ ਕਰੀਮਾਂ ਕਿਹੜੀਆਂ ਲਾਈਆਂ। ਕਿਉਂ? ਕਿਉਂਕਿ ਮਾਨਸਿਕ ਆਨੰਦ ਦੀ ਅਵਸਥਾ ਆ, ਚਿਹਰੇ 'ਤੇ ਰੌਣਕ ਆਉਣੀ ਆਉਣੀ ਆਉਣੀ। ਰਾਹੂ ਦੋਸ਼ ਦੂਰ ਕਰਨਾ। ਜੇ ਰਾਹੂ ਦੋਸ਼ ਆ ਤਾਂ ਮਨ 'ਚ ਡਰ ਰਹਿਣਾ, ਭਰਮ ਰਹਿਣਾ, ਅਣਚਾਹੀਆਂ ਚਿੰਤਾਵਾਂ ਪੈਦਾ ਹੋਣਗੀਆਂ। ਰਾਹੂ ਕਿਉਂਕਿ ਵਾਤਾਵਰਣਕ ਤੱਤ ਦਾ ਗ੍ਰਹਿ ਆ, ਇਹ ਮਨ ਦੇ ਵਿੱਚ ਬਹੁਤ ਭਰਮ ਪੈਦਾ ਕਰਦਾ। ਉਹ ਗੱਲ ਅਸਲ ਵਿੱਚ ਹੁੰਦੀ ਵੀ ਨਹੀਂ, ਜਿੰਨੇ ਭਰਮ ਭੁਲੇਖੇ ਇਹ ਸਿਰਜ ਦਿੰਦਾ। ਸੋ ਗੰਗਾ ਜਲ ਜਾਂ ਗੁੱਗਲ ਦੀ ਛੋਟੀ ਜਿਹੀ ਡਲੀ, ਗੁੱਗਲ ਮਿਲ ਜਾਂਦਾ, ਧੂਫ ਪਾਉਂਦੇ ਨਾ, ਗੁੱਗਲ ਦੀ ਛੋਟੀ ਜਿਹੀ ਡਲੀ ਪਾਣੀ 'ਚ ਪਾ ਲਓ, ਪਹਿਲਾਂ ਪਾ ਲਿਓ ਪੰਜ ਦਸ ਮਿੰਟ ਪਹਿਲਾਂ, ਤਾਂ ਕਿ ਅਸਰ ਕਾਰਕ ਹੋ ਵੀ ਜਾਵੇ। ਇਸ਼ਨਾਨ ਕਰੋ, ਨੈਗੇਟਿਵਿਟੀ ਦੂਰ ਹੋ ਜਾਏਗੀ। ਜੇ ਇਹ ਵੀ ਨਹੀਂ ਉਪਲਬਧ ਤਾਂ ਸਿਰਫ ਇੱਕ ਬੂੰਦ ਨਿੰਬੂ ਦੇ ਰਸ ਦੀ ਪਾ ਲਓ, ਪੂਰਾ ਨਿੰਬੂ ਨਿਚੋੜਨ ਦੀ ਲੋੜ ਨਹੀਂ। ਬੋਤਲ 'ਚ ਕੱਢ ਲਓ ਸਾਰਾ ਨਿੰਬੂ, ਫਰਿੱਜ 'ਚ ਰੱਖ ਲਓ, ਰੋਜ਼ ਇੱਕ ਬੂੰਦ ਪਾ ਲਈ, aura ਤੁਹਾਡੀ ਸ਼ੁੱਧ ਰਹਿਣੀ ਹੈ, ਰਾਹੂ ਦੋਸ਼ ਖਤਮ ਹੋ ਜਾਏਗਾ। ਦੇਖੋ, ਟੂਣੇ ਕਰਨ ਦੀ ਲੋੜ ਨਹੀਂ ਹੈ, ਕਿਸੇ ਦਾ ਨੁਕਸਾਨ ਨਹੀਂ ਕਰਨਾ, ਅਸੀਂ ਆਪਣਾ ਭਲਾ ਕਰ ਰਹੇ ਹਾਂ। ਕੇਤੂ ਦੋਸ਼ ਦੂਰ ਕਰਨਾ, ਤੇ ਜੇ ਕੇਤੂ ਦੋਸ਼ ਆ ਤਾਂ ਤੁਹਾਡੇ ਲੱਛਣ ਕੀ ਆ ਕਿ ਹਮੇਸ਼ਾ ਉਲਝਣ 'ਚ ਰਹਿਣਾ ਮਨੁੱਖੀ ਮਨ ਤੁਹਾਡਾ, ਤੁਹਾਨੂੰ ਕਲੈਰਿਟੀ ਨਹੀਂ ਆਉਣੀ, ਵਿਜ਼ਨ ਕਲੀਅਰ ਨਹੀਂ, ਦਿਸ਼ਾ ਸਾਫ਼ ਨਹੀਂ ਨਜ਼ਰ ਆਉਣੀ ਤੇ ਅਧਿਆਤਮਕ ਅਸੰਤੁਲਨ ਪੈਦਾ ਹੋ ਜਾਏਗਾ। ਚੰਗੇ ਭਲੇ ਧਰਮ ਕਰਮ ਕਰਦੇ ਸੀ, ਉੱਧਰੋਂ ਬੇਮੁਖ ਹੋ ਜਾਓਗੇ। ਕੇਤੂ ਕਿਉਂਕਿ ਅਗਿਆਤ ਅਧਿਆਤਮਕ ਤੱਤ ਦਾ ਗ੍ਰਹਿ ਆ। ਤੁਸੀਂ ਕੀ ਕਰਨਾ, ਕਪੂਰ ਦੀ ਟਿੱਕੀ, ਕਪੂਰ ਮਿਲ ਜਾਂਦਾ, ਗੋਲ ਹੁੰਦੀ ਟਿੱਕੀ ਮਿਲ ਜਾਂਦੀ, ਆਨਲਾਈਨ ਬਹੁਤ ਮਿਲ ਜਾਂਦੀਆਂ, ਬਾਜ਼ਾਰੋਂ ਲਿਆਓ, ਪੰਸਾਰੀ ਦੀ ਦੁਕਾਨ ਤੋਂ, ਆਯੁਰਵੈਦਿਕ ਦੁਕਾਨ ਤੋਂ ਮਿਲ ਜਾਣੀ ਹੈ। ਕਪੂਰ ਦੀ ਟਿੱਕੀ ਜਾਂ ਗੰਗਾ ਜਲ, ਦੋਨਾਂ ਚੋਂ ਇੱਕ ਚੀਜ਼ ਮਿਲਾ ਕੇ ਇਸ਼ਨਾਨ ਕਰ ਲਓ, ਆਤਮਿਕ ਸੁਰੱਖਿਆ ਵਧੇਗੀ। ਜੇ ਇਹ ਵੀ ਉਪਲਬਧ ਨਹੀਂ ਹੈ ਤਾਂ ਜਾਣ ਦਿਓ, ਗਾਚੀ ਮਿੱਟੀ ਬਚਪਨ 'ਚ ਫੱਟੀਆਂ ਪੋਚਦੇ ਸੀ ਨਾ, ਫੱਟੀ ਪੋਚਣੀ ਉੱਦਾਂ ਕਿਸੇ ਦੀ ਖਤਰਨਾਕ ਆ, ਆਪਣੀ ਫੱਟੀ ਪੋਚਣੀ ਕੋਈ ਗੱਲ ਨਹੀਂ। ਗਾਚੀ ਮਿੱਟੀ ਸਸਤੀ ਮਿਲ ਜਾਂਦੀ ਹੈ, ਗਾਚੀ ਮਿੱਟੀ ਵੀ ਨਹੀਂ ਬਾਜ਼ਾਰ ਜਾ ਕੇ ਲਿਆ ਸਕਦੇ, ਸਾਫ਼ ਮਿੱਟੀ ਦੀ ਚੁਟਕੀ ਲਿਆਓ ਆਪਣੇ ਕਿਆਰਿਆਂ 'ਚੋਂ, ਪਾਣੀ 'ਚ ਪਾ ਦਿਓ, ਪਾਣੀ ਥੱਲੇ ਬਹਿ ਜਾਣਾ, ਅੱਖਾਂ ਵਿੱਚ ਨਹੀਂ ਪਾਉਣਾ। ਉਦੋਂ ਸਿਰਫ ਤੁਸੀਂ ਆਪਣੀ ਮੂੰਹ ਤੋਂ ਥੱਲੇ ਥੱਲੇ ਵਾਲੀ ਬਾਡੀ ਪਾਰਟਸ ਜਿਹੜੇ ਆ ਸਾਰਾ ਇਸ਼ਨਾਨ ਕਰ ਲਓ, ਮੋਢਿਆਂ ਤੋਂ ਥੱਲੇ ਥੱਲੇ, ਤੇ ਮੂੰਹ ਸਾਫ਼ ਪਾਣੀ ਨਾਲ ਧੋ ਲਓ। ਧਰਤੀ ਦੇ ਨਾਲ ਤੁਹਾਡਾ ਜੁੜਾਅ ਬਣਿਆ ਰਹੇਗਾ, ਕੇਤੂ ਦੋਸ਼ ਦੂਰ ਹੋਏਗਾ। ਕਮੈਂਟ ਕਰਕੇ ਦੱਸ ਦਿਓ ਕਿ ਇਹ ਵੀਡੀਓ ਕਦੀ ਦੇਖੀ ਹੈ YouTube channel ਤੇ? ਮੇਰਾ ਇੰਨਾ ਤਾਂ ਮਾਣ ਰੱਖ ਲਓ। ਤੁਹਾਨੂੰ ਕਿਹੜਾ ਗ੍ਰਹਿ ਦੋਸ਼ ਜ਼ਿਆਦਾ ਪ੍ਰਭਾਵਿਤ ਕਰਦਾ, ਲੱਛਣ ਕਿਹੜੇ ਦੇ ਨਾਲ ਮੈਚ ਹੋ ਗਏ ਤੁਹਾਡੇ?
ਨੌਆਂ ਵਿੱਚੋਂ। ਤੇ ਤੁਸੀਂ ਕਿਹੜਾ ਉਪਾਅ ਅਜ਼ਮਾਉਣ ਦੀ ਸੋਚ ਰਹੇ ਹੋ? ਕਰਿਓ ਜ਼ਰੂਰ, ਕਰਕੇ ਦੱਸਿਓ ਮੈਨੂੰ। ਪਰ ਆਪਸ਼ਨਸ ਮੈਂ ਬਹੁਤ ਦਿੱਤੀਆਂ ਆ, ਲੱਛਣ ਤੁਸੀਂ ਪਛਾਣਨੇ ਆ, ਚੀਜ਼ ਜਿਹੜੀ ਵਿੱਚ ਪਾਉਣੀ ਹੈ ਉਹ ਤੁਸੀਂ ਡਿਸਾਈਡ ਕਰਨੀ ਹੈ, ਪਰ ਇੱਕ ਪਾਉਣੀ ਹੈ। ਸਾਰਾ ਕੁਝ ਨਾ ਮਿਲਾ ਕੇ ਕੜੀ ਘੋਲ ਲਿਓ, ਨਹੀਂ, ਓਨਾ ਫਾਇਦਾ ਨਹੀਂ ਹੋਣਾ, ਓਨਾ ਨੁਕਸਾਨ ਹੋ ਜਾਣਾ। ਕੋਈ ਇੱਕ ਚੀਜ਼ ਮਿਲਾਓਗੇ, ਥੋੜ੍ਹੀ ਜਿਹੀ ਮਾਤਰਾ 'ਚ ਮਿਲਾਓਗੇ ਔਰ ਦਸ ਮਿੰਟ ਪਹਿਲਾਂ ਮਿਲਾਓਗੇ ਔਰ ਡੇਲੀ ਇਸ਼ਨਾਨ ਵੇਲੇ ਸੱਤਵੇਂ ਦਿਨ ਤੁਹਾਨੂੰ ਮਹਿਸੂਸ ਹੋਣਾ ਸ਼ੁਰੂ ਹੋ ਜਾਣਾ। ਇੱਕ ਉਪਾਅ ਦੱਸਣ ਲੱਗੀ ਮੈਂ, ਪਹਿਲਾਂ ਕਿਸੇ ਵੀਡੀਓ 'ਚ ਅੱਜ ਤਾਈਂ ਨਹੀਂ ਦੱਸਿਆ, ਇਹ ਵੀ ਅੱਜ ਹੀ ਤੁਸੀਂ ਕਰ ਲੈਣਾ ਆ। ਜੇ ਘਰ ਦੇ ਵਿੱਚ ਪਰਿਵਾਰਕ ਮੈਂਬਰਾਂ ਦੇ ਦਰਮਿਆਨ ਅਕਸਰ ਮਨਮੁਟਾਵ, ਕਲਾ ਕਲੇਸ਼ ਜਾਂ ਨਾਰਾਜ਼ਗੀ ਰਹਿੰਦੀ ਹੈ, ਜਾਂ ਕਹਿ ਲਓ ਕਿ ਇੱਕ ਦੂਜੇ ਨਾਲ ਛੱਤੀ ਦਾ ਅੰਕੜਾ ਆ, ਤਾਂ ਇੱਕ ਛੋਟਾ ਜਿਹਾ ਕਾਲਾ ਟੁਕੜਾ ਲੈ ਲਓ, ਓਡਾ ਕੁ ਕਾਲੇ ਕੱਪੜਾ ਲੈਣਾ, ਟੁਕੜਾ ਟੁਕੜਾ ਜਿਹੜਾ ਹੈ ਉਹ ਤੁਸੀਂ ਲੈਣਾ ਆ ਲਾਲ ਫਟਕੜੀ ਦਾ ਸਾਬਤ ਟੁਕੜਾ। ਪਹਿਲਾਂ ਲਓਗੇ ਇੱਕ ਛੋਟਾ ਕਾਲਾ ਕੱਪੜਾ, ਕੱਪੜੇ ਦਾ ਸਾਈਜ਼ ਉਹੀ ਹੋਵੇ ਜਿੱਡਾ ਲਾਲ ਫਟਕੜੀ ਦਾ ਸਿੰਗਲ ਟੁਕੜਾ ਤੁਹਾਨੂੰ ਦੁਕਾਨ ਤੋਂ ਮਿਲਿਆ। ਪੌਣ ਨਹੀਂ ਪਾਉਣੀ, ਪੌਣਾ ਨਹੀਂ ਪੈਣਾ, ਸਵਾਇਆ ਹੋ ਜਾਏ ਬੇਸ਼ੱਕ, ਪੂਰੇ ਬਟਾ ਪੂਰੇ ਹੋ ਜਾਏ, ਜਿੱਦਾਂ ਸੌ ਗ੍ਰਾਮ ਇੱਕ ਸੌ ਪੱਚੀ ਗ੍ਰਾਮ ਬੇਸ਼ੱਕ ਹੋ ਜਾਏ, ਪਝੱਤਰ ਗ੍ਰਾਮ ਨਾ ਹੋਵੇ। ਟੁਕੜੇ ਦੋ ਨਹੀਂ ਪਾਉਣੇ, ਇੱਕ ਲੈਣਾ ਆ। ਕਾਲੇ ਕੱਪੜੇ 'ਚ ਰੱਖ ਕੇ ਗੰਢ ਮਾਰ ਲਓ ਉਸ ਡਲੇ ਨੂੰ। ਲਾਲ ਫਟਕੜੀ ਲੈਣੀ ਹੈ, ਘਰ ਦੇ ਬਾਹਰਲੇ ਗੇਟ ਜਾਂ ਬਾਹਰਲੇ ਦਰਵਾਜ਼ੇ ਦੇ ਨਾਲ ਬਾਹਰਲੇ ਪਾਸੇ ਬੰਨ੍ਹਣੀ ਹੈ ਗੰਢ ਲੁਕਵੀਂ ਜਿਹੀ ਕਰਕੇ। ਚਮਤਕਾਰੀ ਟੋਟਕਾ ਅਜਮਾ ਕੇ ਦੇਖੋ, ਅੱਜ ਹੀ ਬੰਨ੍ਹ ਲਓ, ਤੁਹਾਡੇ ਘਰ ਦੀ ਸਾਰੀ ਨੈਗੇਟਿਵਿਟੀ ਤੇ ਭਾਵ ਪਰਿਵਾਰ 'ਚ ਵਿੱਚ ਜੋ ਕਲਾ ਕਲੇਸ਼ ਚੱਲ ਰਿਹਾ ਉਹ ਠੀਕ ਹੋਣਾ ਸ਼ੁਰੂ ਹੋ ਜਾਏਗਾ। ਜੇ ਵੀਡੀਓ ਚੰਗੀ ਲੱਗੀ ਆ ਤਾਂ ਇਹਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਮੈਕਸਿਮਮ ਕਮੈਂਟ ਕਰ ਦਿਓ। ਕੀ ਗੱਲ, ਕਮੈਂਟ ਮਨ 'ਚ ਭਾਵ ਨਹੀਂ ਜਾਗਦੇ ਕੋਈ ਵੀਡੀਓ ਦੇਖਦੇ ਹੋ ਤਾਂ? ਕਿਰਿਆ ਦੀ ਪ੍ਰਤੀਕਿਰਿਆ ਨਹੀਂ ਹੁੰਦੀ, ਲਿਖ ਦਿਆ ਕਰੋ। ਤੇ ਡਾਕਟਰ ਤੇਰਾਂ ਕੌਰ ਦੇ ਚੈਨਲ ਨੂੰ ਸਬਸਕ੍ਰਾਈਬ ਕਰੋ, ਹਾਈਪ ਦਾ ਬਟਨ ਜ਼ਰੂਰ ਦਬਾਓ, ਜੁਆਇਨ ਦਾ ਬਟਨ ਜ਼ਰੂਰ ਦਬਾਓ। ਖੋਜ ਕੇ ਲਿਆਵਾਂਗੀ ਅਥਾਹ ਗਿਆਨ ਦੇ ਸਮੁੰਦਰ ਚੋਂ ਇੱਕ ਹੋਰ ਸਿੱਪੀ ਦਾ ਮੋਤੀ, ਸੀਪ ਦਾ ਮੋਤੀ। ਮਿਲਾਂਗੇ ਕੱਲ੍ਹ, ਟਿਲ then bye bye. ਆਪਣਾ ਸਾਥ ਦਿੰਦੇ ਰਹੋ ਤੇ ਮੈਂ ਵੀ ਚੜ੍ਹਦੀ ਕਲਾ 'ਚ ਰਵਾਂ। ਤੁਹਾਡੇ ਲਈ ਢੇਰ ਸਾਰੀਆਂ ਦੁਆਵਾਂ, ਤੁਸੀਂ ਵੀ ਚੜ੍ਹਦੀ ਕਲਾ 'ਚ ਰਹੋ।